ਬਾਹਰ ਦੇ ਪਿੰਡ ਪੰਜਾਵਾ ਵਿੱਚ ਲੋਕਾਂ ਨੇ ਚਿੱਕੜ ਦੇ ਵਿੱਚ ਝੋਨਾ ਲਗਾਇਆ ਤੇ ਕਿਹਾ ਕਿ ਝੋਨਾ ਵੇਚ ਕੇ ਜੋ ਵੀ ਕਮਾਈ ਹੋਵੇਗੀ ਉਸ ਨਾਲ ਉਹ ਪਿੰਡ ਦੀ ਸੜਕ ਬਣਾਉਣਗੇ ਅਜਿਹਾ ਤਾਂਜਕਾਰੀ ਪ੍ਰਦਰਸ਼ਨ ਕਰ ਰਹੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਪਿਛਲੇ ਕਈ ਸਾਲਾਂ ਤੋਂ ਵਿਕਾਸ ਕਾਰਜ ਹੀ ਨਹੀਂ ਹੋਏ ਪਿੰਡ ਦੀਆਂ ਗਲੀਆਂ ਦੇ ਵਿੱਚ ਗੰਦਾ ਪਾਣੀ ਜਮਾ ਹੋਇਆ ਰਹਿੰਦਾ ਹੈ ਨਿਕਾਸੀ ਨਾ ਹੋਣ ਕਾਰਨ ਵੱਡੀਆਂ ਦਿੱਕਤਾਂ ਦਰਪੇਸ਼ ਹੁੰਦੀਆਂ ਨੇ ਨੇਤਾ ਆਉਂਦੇ ਨੇ ਵੋਟਾਂ ਮੰਗਦੇ ਨੇ ਲਾਰਾ ਲੋਂਦੇ ਨੇ ਤੇ ਚਲੇ ਜਾਂਦੇ ਨੇ ਸੋ ਪਿੰਡ ਵਾਲਿਆਂ ਨੇ ਅੱਜ ਸੜਕ ਤੇ ਜਮਾ ਹੋਏ ਪਾਣੀ ਤੇ ਚਿੱਕੜ ਦੇ ਵਿੱਚ ਝੋਨਾ ਲਗਾ ਕੇ ਰੋਸ਼ ਜ਼ਾਹਰ ਕੀਤਾ ਅੱਜ ਪਿੰਡ ਪੰਜਾਵਾ ਦੇ ਅਸੀਂ ਸਾਰੇ ਨਗਰ ਨਿਵਾਸੀ ਇਹ ਫਿਰ ਪਿੰਡ ਦੀ ਫਿਰਨੀ ਤੇ ਇਕੱਠੇ ਹੋਈਆਂ ਤੇ ਇੱਥੇ ਝੋਨਾ ਲਾਇਆ ਜਾ ਰਿਹਾ ਵੀ ਸਰਕਾਰਾਂ ਨੂੰ ਤਾਂ ਸਾਨੂੰ ਇੱਥੇ ਸਾਰੀਆਂ ਸਰਕਾਰਾਂ ਇਹ ਸਪਿੰਡ ਚ ਵੋਟਾਂ ਲੈਣ ਕਬਲੇ ਵੀ ਆਈਆਂ ਸੀ ਉਦੋਂ ਵੀ ਇਹ ਵੇਖ ਕੇ ਗਈਆਂ ਵੋਟਾਂ ਲੈ ਵੀ ਗਈਆਂ ਜਿਹੜੀ ਵੋਟ ਆਉਂਦੀਆਂ ਸਾਨੂੰ ਲਾਹਰੇ ਲੱਪੇ ਦੇਖ ਕੇ ਵੋਟਾਂ ਲੈ ਵੀ ਜਾਂਦੀਆਂ ਪਰ ਜਿਹੜੀ ਇਹ ਫਿਰਨੀ ਦਾ ਹਾਲ ਕਿਸੇ ਹੱਲ ਕਿਸੇ ਨੇ ਨਹੀਂ ਕੀਤਾ ਆ ਚੋਨਾ ਕਿਉਂ ਲਾਉਣ ਜਾ ਰਹੇ ਆ ਵੀ ਚਲੋ ਸੁਣਿਆ ਚੋਨੇ ਦਾ ਭਾਅ ਐ ਕਿ ਮਿਲ ਰਿਹਾ ਹੈ ਕਿਸਾਨਾਂ ਨੂੰ ਤੇ ਅਸੀਂ ਸੋਚਿਆ ਵੀ ਚੋਨਾ ਲਾ ਕੇ ਜਿਹੜੀ ਕੋਈ ਇਨਕਮ ਆਊਗੀ ਉਹ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ ਤੇ ਅਸੀਂ ਇਹ ਚੋਨੇ ਤੋਂ ਪੈਸੇ ਵਟ ਕੇ ਇਹ ਸੜਕ ਬਣਾ ਲਾਂਗੇ ਇਹ ਹਾਲਾਤ ਨੇ ਸਾਡੇ ਪਿੰਡ ਚ ਪੰਜਾਬ ਦੇ ਪਿੰਡ ਦੀ ਕੋਈ ਵੀ ਜੇ ਗਲੀ ਆ ਜੇ ਤਾਂ ਫਿਰਨੀ ਉੱਚੀ ਕਰੋ ਤੇ ਪਿੰਡ ਨੀਵਾ ਕਰ ਦਿੰਦੇ ਆ ਤੇ ਜੇ ਪਿੰਡ ਉੱਚਾ ਕਰੋ ਤਾਂ ਫਿਰਨੀ ਨੀਵੀ ਹੋ ਜਾਂਦੀ ਆ ਪਿਛਲੇ 30 ਸਾਲਾਂ ਤੋਂ ਜੋ ਮੇਰੀ 30 ਸਾਲ ਉਮਰ ਹੈ ਮੈਂ ਤਾਂ ਇਹੀ ਵੇਖਦਾ ਆਂ ਵੀ ਜਿਹੜਾ ਵੀ ਬਣਦਾ ਜੇ ਤਾਂ ਪਿੰਡ ਉੱਚਾ ਕਰਤਾ ਤੇ ਫਿਰਨੀ ਨਹੀਂ ਨੀ ਵੀ ਤੇ ਫਿਰਨੀ ਉੱਚੀ ਕਰਤੀ ਤੇ ਪਿੰਡ ਨਹੀਂ ਵਾ ਪਰ ਇੱਥੇ ਕਿਸੇ ਸਰਕਾਰ ਨੇ ਇਸ ਚੀਜ਼ ਦਾ ਹੱਲ ਨਹੀਂ ਆ ਕੇ ਸੋਚਿਆ ਲੀਡਰਾਂ ਨੇ ਵੀ ਕਿਉਂ ਨਾ ਆਪਾਂ ਹਾਲ ਹੀ ਜਦੋਂ ਸੜਕਾਂ ਨਵੀਆਂ ਬਣਨੀਆਂ ਨੇ ਵੀ ਆਪਾਂ ਇਸ ਤਰੀਕੇ ਨਾਲ ਕਰੀਏ ਵੀ ਇੱਥੇ ਨੌਬਤੀ ਨਾ ਆਵੇ ਜੇ ਸੜਕ ਉੱਚੀ ਕਰ ਦੋ ਫਿਰ ਘਰ ਨਹੀਂ ਰਹਿ ਜਾਂਦੇ ਫਿਰ ਲੋਕ ਘਰ ਉੱਚਾ ਕੌਣ ਲਾ ਕੇ ਕਹਿੰਦੇ ਇਸੇ ਚੀਜ਼ 'ਚ ਅਸੀਂ ਟਾਈਮ ਟਪਾਈ ਜਾਂਦੇ ਆਂ ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਸੀ ਹਸਪਤਾਲਾਂ ਤੱਕ ਸਕੂਲਾਂ ਤੱਕ ਪਹੁੰਚ ਗਏ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਅਸੀਂ ਹੱਲ ਤੱਕ ਗਲੀਆਂ ਨਾਲੀਆਂ ਇਹ ਪਿੰਡ ਦਾ ਗਲੀਆਂ ਨਾਲੀਆਂ ਤੋਂ ਹੀ ਨਹੀਂ ਨਿਕਲਿਆ ਘਾਣ ਨੂੰ ਅਸੀਂ ਉੱਥੇ ਹੀ ਰਹਿ ਗਏ ਆ ਲੋਕ ਕਹਿੰਦੇ ਨਾ ਸਹੀ ਕਈ ਲੋਕ ਕਹਿੰਦੇ ਵੀ ਗਲੀਆਂ ਨਾਲੀਆਂ ਤੋਂ ਬਾਹਰ ਆ ਜਾਓ ਅਸੀਂ ਗਲੀਆਂ ਨਾਲੀਆਂ ਤੋਂ ਬਾਹਰ ਕਿ ਆਈਏ ਸਾਡੇ ਇੱਥੇ ਛੋਟੇ ਛੋਟੇ ਪਾਣੀ ਖੜਦਾ ਆ ਅਸੀਂ ਅੱਜ ਵੀ ਇਸ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੱਕ ਹੀ ਬੈਠੇ ਆ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਦੇ ਮੱਲੇ ਵਾਲਿਆਂ ਨੇ ਸਾਰਾ ਕੱਟ ਕਰਕੇ ਆ ਪੱਕੀ 30 ਸਾਲ ਹੋ ਗਏ ਸਾਡੀ ਗਲੀ ਨੂੰ ਹਾਂ ਕੰਨੂ ਇਸ ਤਰ੍ਹਾਂ ਹੀ ਰਹਿੰਦੀ ਹੈ ਹਰ ਵਕਤ ਇਸ ਤਰ੍ਹਾਂ ਹੀ ਰਹਿੰਦੀ ਹੈ ਅਸੀਂ ਅੱਜ ਆ ਕੇ ਅਸੀਂ ਝੋਨਾ ਲਾਇਆ ਵੀ ਚਲ ਸਰਕਾਰ ਸਾਨੂੰ ਕੋਈ ਐਮਪੀ ਕੋਟੇ ਚ ਫੰਡ ਲਿਆ ਕੇ ਦੇਵੇ ਅਸੀਂ ਇਹ ਕੋਈ ਸੜਕ ਦਾ ਵਿਕਾਸ ਕਰ ਦਈਏ ਝੋਨਾ ਵੇਚ ਕੇ ਹੁਣ ਅਸੀਂ ਸਰਕਾਰ ਨੂੰ ਦੇਵਾਂਗੇ ਵੀ ਆਹ ਲੋ ਜੀ ਸਾਨੂੰ ਕੋਈ ਮਤਾ ਪਾ ਕੇ ਦਿਓ ਤੇ ਅਸੀਂ ਪਾ ਕਰੀਏ ਵੇਚੀਏ ਇਹਨਾਂ ਸੜਕ ਬੜਾਈਏ ਸਾਡਾ ਹੱਲ ਕੀਤਾ ਜਾਵੇ ਆ ਨਾਲੀਆਂ ਸਾਡੀਆਂ ਬਣੀਆਂ ਤਾਂ ਨਾਲੀਆਂ ਸਾਡੀਆਂ ਉੱਚੀਆਂ ਬਣੀਆਂ ਸੜਕ ਤੋਂ ਵੀ ਕੋਈ ਨਿਕਾਸੀ ਐ ਨਹੀਂ ਕੀ ਕੋਈ ਕੁਛ ਨਹੀਂ ਗਏ ਥੇ ਬਹੁਤ ਬੁਰੇ ਹਾਲਾਤ ਆ ਸਾਡੇ ਪਿੰਡ ਦੇ ਪੰਜਾਬੇ ਮੰਡਲ ਦੇ ਸਾਰੀ ਫਿਰਨੀ ਐ ਕੱਲੀ ਇੱਥੇ ਨਹੀਂ ਗਾ ਇਹ ਤਾਂ ਅਸੀਂ ਅਕਦਿਆਂ ਨੇ ਕੀਤਾ ਸਾਰੇ ਪਿੰਡ ਦੀ ਫਿਰਨੀ ਜੇ ਇਹ ਹਾਲਾਤ ਐ ਵਾਈਕਲੂ ਜੀ ਦਾ ਖਾਲਸਾ ਵਾਈਕਲੂ ਜੀ ਕੇ ਫਤੇ